ਲੁਧਿਆਣਾ ਸ਼ਹਿਰ ਦੇ ਵਿੱਚ ਉਸ ਵੇਲੇ ਗੋਲੀ ਚੱਲ ਗਈ ਜਦੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਤਾਂ ਇਸੇ ਦੌਰਾਨ ਇੱਕ ਨੌਜਵਾਨ ਦੇ ਵੱਲੋਂ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਅੱਠ ਨੌਂ ਸਾਲ ਦਾ ਬੱਚਾ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਮੁਤਾਬਿਕ ਬੱਚੇ ਦੇ ਪੱਟ ਦੇ ਵਿੱਚ ਗੋਲੀ ਲੱਗੀ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਗੋਬਿੰਦ ਨਗਰ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵਿਅਕਤੀ ਵੱਲੋਂ ਖੁਸ਼ੀ ਪ੍ਰਗਟਾਉਣ ਲਈ ਹਵਾਈ ਫਾਇਰ ਕੀਤਾ ਗਿਆ ਅਤੇ ਇਸ ਦੌਰਾਨ ਇੱਕ ਮਾਸੂਮ ਬੱਚੇ ਦੇ ਜਾ ਕੇ ਇਹ ਗੋਲੀ ਲੱਗੀ ਹੈ।
ਬੱਚ ਅਹ ਨਗਰ ਕੀਰਤਨ ਨਿਕਲ ਰਿਹਾ ਸੀਗਾ ਤੇ ਬੱਚਾ ਮੱਥਾ ਟੇਕਣ ਲਈ ਜਾ ਰਿਹਾ ਸੀ ਤੇ ਉੱਥੇ ਕਿਸੇ ਨੇ ਫਾਇਰ ਕੀਤਾ।
ਅੱਛਾ ਜੀ। ਅੱਛਾ ਜੀ। ਕੀ ਨਾਂ ਕੀ ਹੈ ਬੱਚੇ ਦਾ, ਕਿੰਨੀ ਉਮਰ ਹੈ?
ਅੱਠ ਸਾਲ ਦਾ ਬੱਚਾ ਹੈ।
ਅੱਛਾ ਜੀ।
ਹਾਂ, ਉਹਦਾ ਨਾਮ ਹੈ ਪਾਰਥ।
ਪਾਰਥ। ਇਹ ਕਿੱਥੇ ਰਹਿੰਦਾ, ਕਿੱਥੇ ਬੱਚਾ?
ਸ਼ਿਮਲਾਪੁਰੀ।
ਤੇ ਇਹ ਅਹ, ਤੁਹਾਡੇ ਘਰ ਆਇਆ ਹੋਇਆ ਸੀ? ਤੁਹਾਡਾ ਕੀ ਲੱਗਦਾ?
ਨਹੀਂ ਨਹੀਂ, ਸ਼ਿ- ਉੱਥੇ ਉਹ ਉਹ ਆਪਣੇ ਘਰ ਦੇ ਕੋਲ ਸੀ, ਮੈਂ ਤਾਂ ਉਲਟਾ ਉੱਥੇ ਮਿਲਣ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਮੇਰਾ ਪੋਤਾ ਹੈ।
ਤੇ ਕਿੱਦਾਂ ਚੱਲੀ ਗੋਲੀ ਤੇ ਕਿੱਦਾਂ ਲੱਗੀ ਉਹਦੇ ਗੋਲੀ?
ਸਰ, ਉਹ ਤਾਂ ਇਸ ਚੀਜ਼ ਦਾ ਤਾਂ ਆਪਾਂ ਨੂੰ ਪਤਾ ਨਹੀਂ, ਜੋ ਜੋ ਦੱਸਦੇ ਨੇ, ਕਹਿੰਦਾ ਉਹ ਉਹ ਭਰਨ ਲੱਗੇ ਸੀਗੇ ਤੇ ਸ਼ੂਟ ਕੀਤਾ ਉਹਨਾਂ ਨੇ ਤੇ ਬੱਚਾ।
ਅੱਛਾ, ਕਿ- ਕਿੰਨੇ ਵਜੇ ਦੀ ਗੱਲ?
ਪੰਜ ਵਜੇ ਕਹਿੰਦੇ।
ਪੰਜ ਪੰਜ ਸਾਢੇ ਪੰਜ ਦੀ ਗੱਲ ਹੈ ਪੂਰਾ।
ਨਗਰ ਕੀਰਤਨ ਚ ਕਿੰਦੇ ਨਾਲ ਗਿਆ ਸੀ?
ਕਿਸੇ ਨਾਲ ਨਹੀਂ ਗਿਆ ਜੀ, ਘਰ ਦੇ ਗੇਟ ਆਪਣੇ ਘਰ ਦੇ ਬਾਹਰ ਖੜਾ ਸੀਗਾ।
ਗੇਟ ਦੇ ਬਿਲਕੁਲ
ਗੇਟ ਦੇ ਬਾਹਰ
ਤੇ ਨਾਲ ਦੀ ਗਲੀ ਚੋਂ ਗਿੰਦਰ ਕੇ ਨਿਕਲਦਾ ਵਾ ਸੀ, ਨਾਲ ਦੀ ਗਲੀ ਚੋਂ, ਤੇ ਉੱਥੇ ਜਾ ਕੇ ਮੱਥਾ ਟੇਕਣ ਲਈ ਗਿਆ ਸੀਗਾ, ਮਹਾਰਾਜ ਦਾ ਸਰੂਪ ਆਇਆ ਸੀ।
ਬੱਚਾ ਪੜਦਾ ਵਾ?
ਹਾਂਜੀ, ਪੜ੍ਹਦਾ। ਜੀ।
ਕਿਹੜੀ ਕਲਾਸ 'ਚ ਪੜਦਾ?
ਫੋਰਥ ਕਲਾਸ 'ਚ।
ਫੋਰਥ ਕਲਾਸ 'ਚ ਪੜਦਾ ਵਾ।
ਤੇਰੇ ਫਾਦਰ ਕੀ ਕਰਦੇ?
ਉਹ ਫੈਕਟਰੀ ਕੰਮ ਕਰਦੇ ਸੀ, ਹੁਣ ਬਾਹਰ ਗਏ ਨੇ।
ਅੱਛਾ ਸਰ, ਫਾਇਰ ਕੀਤੀ ਗਈ?
ਹਾਂਜੀ ਹਾਂਜੀ।
ਲੱਗੀ ਕਿੱਥੇ ਗੋਲੀ ਉਹਦੇ?
ਅਹ ਇੱਕ ਪੜ 'ਚ ਲੱਗ ਕੇ ਦੂਜੇ ਪੜ 'ਚੋਂ ਪਾਰ ਹੋ ਗਈ, ਇਹ ਲੱਤ ਪੱਟ ਦੀ ਹੱਡੀ ਟੁੱਟ ਗਈ ਇੱਕ ਦੀ।
ਉਹਨੂੰ ਹਸਪਤਾਲ ਦਾ ਅਹ, ਲਿਆਂਦਾ ਵਾ, ਕੀ ਕੰਡੀਸ਼ਨ ਦੱਸ ਰਹੇ ਨੇ ਡਾਕਟਰ?
ਉਹ ਕਹਿੰਦੇ ਬਹੁਤ ਸੀਰੀਅਸ ਹੈ।
ਸੀਰੀਅਸ ਹੈ। ਤੇ ਬੱਚੇ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ 'ਚ ਕੋਈ ਨਹੀਂ, ਇੱਕ ਇਕੱਲਾ ਬੇਟਾ ਹੀ ਹੈ।
ਇਕਲੌਤਾ ਬੇਟਾ ਵਾ।
ਹਾਂਜੀ।
ਕਿਆ?
ਵੀਰ ਜੀ, ਨਗਰ ਕੀਰਤਨ ਜਾ ਰਹੇ ਸੀ, ਉਹ ਹੀ ਦੇਖਣ ਕੇ ਗਏ ਸੀ ਅਸੀਂ।
ਅੱਛਾ ਜੀ।
ਜਿੱਦੇ ਨਗਰ ਕੀਰਤਨ ਆਇਆ, ਫੁੱਲ ਲਿੱਤੇ ਮੇਰੇ ਮੁੰਡੇ ਨੇ ਜਨਾਨੀ ਕੋਲੋਂ, ਨਾਲ ਹੀ ਉਧਰ ਕਿਸੇ ਨੇ ਗੋਲੀ ਚਲਾਤੀ, ਮੇਰਾ ਪੁੱਤ ਨਾਲ ਹੀ ਥੱਲੇ ਡਿੱਗ ਗਿਆ। ਇੰਨੀ ਭੀੜ 'ਚ ਪਤਾ ਨਹੀਂ ਕਿੰਨੇ ਚਲਾਈ ਕੰਜਨੇ, ਪਰ ਪਹਿਚਾਣ ਲਊਂਗੀ ਮੈਂ ਜਿਹੜਾ ਵੀ ਹੈਗਾ ਵਾ। ਇੱਕ ਦੇ ਸਾਹਮਣੇ ਆ ਜਾਏ ਸਹੀ, ਛੱਡਣਾ ਨਹੀਂ ਅਸੀਂ ਉਹਨੂੰ ਹੈਗਾ।
ਜਦੋਂ ਜਦੋਂ ਇੰਨੀ ਭੀੜ ਦੇ ਵਿੱਚ ਇੰਨੀ ਭੀੜ ਦੇ ਵਿੱਚ ਗੋਲੀ ਚੱਲੀ ਤੇ ਉੱਥੇ ਅਹ, ਭਗਦੜ ਨਹੀਂ ਮੱਚੀ?
ਸਾਹਮਣੇ ਲਿਆ ਕੇ ਆ ਮੱਚੀ ਸੀ ਵੀਰ ਜੀ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ, ਬੰਦੇ ਸਾਰੇ ਫੋਟੋ ਲਗਾ। ਮੈਂ ਕਿਹਾ ਮੇਰੇ ਪੁੱਤ ਨੂੰ ਲੈ ਕੇ ਜਾਓ ਫੋਟੋ ਹਸਪਤਾਲ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ।
ਉੱਥੇ ਦੋ ਦਿਨ
ਮੁਹੱਲੇ 'ਚ ਚਲੋ, ਸਾਰੀਆਂ ਜਨਾਨੀਆਂ ਤੁਹਾਨੂੰ ਦੇਣਗੀਆਂ।
ਤੇ ਉਹ ਉਹ ਜਿਹੜਾ ਜਿਹਨੇ ਗੋਲੀ ਚਲਾਈ ਸੀ ਸ਼ਖਸ, ਉਹ ਮੌਕੇ ਤੋਂ ਭੱਜ ਗਿਆ?
ਪਤਾ ਨਹੀਂ ਵੀਰ ਜੀ ਕਿੱਥੇ ਗਾਇਬ ਕਰਤਾ ਉਹਨਾਂ ਨੇ, ਕਿੰਨੇ ਗਾਇਬ ਕਰਤਾ।
ਮਹੱਲੇ ਦਾ ਹੀ ਰਹਿਣ ਵਾਲਾ?
ਕਹਿੰਦੇ ਮਹੱਲੇ ਦੇ ਰਹਿਣ
ਮਹੱਲੇ ਦਾ ਹੀ ਉੱਥੇ ਉਹ
ਅਸੀਂ ਉਹਨੂੰ ਹਰਾਮ ਦੇ ਨੂੰ ਛੱਡਣਾ ਨਹੀਂ ਹੈਗਾ, ਜਿੱਥੇ ਮਰਜ਼ੀ ਹੋਵੇ ਉਹਨੂੰ ਜਿੰਦਾ ਜਲਾਉਣਾ।
ਸਾਰੀਆਂ ਮਹੱਲੇ ਤੁਸੀਂ ਉਹ ਬੰਦਾ ਸਾਨੂੰ ਫੜਾ ਦਿਓ ਬਸ, ਬਾਕੀ ਅਸੀਂ ਕਹਿੰਦੇ ਸਾਡਾ ਕੰਮ ਜਾਣੇ।
ਕਹਿੰਦੇ ਉਹਦਾ ਵੈਪਨ ਜਿਹੜਾ ਕਿ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੋਇਆ ਵਾ।
ਲੈ ਲਿਆ, ਵਧੀਆ, ਫਿਰ ਸਾਨੂੰ ਬੰਦਾ ਵੀ ਦੱਸੋ ਕਿੱਥੇ ਹੈਗਾ ਵਾ।
ਖੈਰ, ਦੇਖਿਆ ਜਾਵੇ ਜਿੱਥੇ ਪੁਲਿਸ ਦੇ ਵੱਲੋਂ ਹਵਾਈ ਫਾਇਰ ਕਰਨ ਦੇ ਉੱਤੇ ਰੋਕ ਲਗਾਈ ਗਈ ਹੈ, ਚਾਹੇ ਕੋਈ ਵਿਆਹ ਦਾ ਸਮਾਗਮ ਹੋਵੇ ਜਾਂ ਫਿਰ ਕੋਈ ਧਾਰਮਿਕ ਸਮਾਗਮ ਹੋਵੇ, ਉਸ ਦੇ ਉੱਤੇ ਕੋਈ ਵੀ ਹਵਾਈ ਫਾਇਰ ਨਹੀਂ ਕੀਤੇ ਜਾਣਗੇ। ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਿਯਮਾਂ ਦੀ ਉਲੰਘਣਾ ਕਰਦੇ ਨੇ। ਇਸ ਦੌਰਾਨ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।